ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਰੋਜ਼ਾਨਾ ਸੱਚ ਨਿਊਜ਼ ਪੰਜਾਬ ਦੇ ਨਾਲ। ਮੈਂ ਹਾਂ ਗੁਰਵੀਰ ਸਿੰਘ ਭੁੱਲਰ। ਪੰਜਾਬ ਦੇ ਵਿੱਚ ਆਏ ਆਏ ਦਿਨ ਕੋਈ ਨਾ ਕੋਈ ਲੁੱਟਾਂ ਖਸੁੱਟਾਂ, ਚੋਰੀ ਦੀਆਂ ਵਾਰਦਾਤਾਂ। ਅਜਿਹਾ ਹੀ ਇੱਕ ਮਾਮਲਾ ਪਿੰਡ ਸਰਾਈ ਨਾਗਾ ਤੋਂ ਸਾਹਮਣੇ ਆਇਆ ਹੈ ਤੇ ਕਰਾਉਣੇ ਆ ਤੁਹਾਡੀ ਉਸ ਅੰਕਲ ਦੇ ਨਾਲ ਗੱਲਬਾਤ ਜਿਨ੍ਹਾਂ ਦੇ ਨਾਲ ਇਹ ਵਾਰਦਾਤ ਹੋਈ ਆ। ਅੰਕਲ ਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਜਗਦੀਸ਼ ਰਾਏ ਹੈ ਜੀ।
ਅੱਛਾ ਜੀ, ਤੇ ਅੰਕਲ ਜੀ, ਇਹ ਪੂਰਾ ਮਾਮਲਾ ਕੀ ਹੈ ਜੀ?
ਹਾਂਜੀ?
ਪੂਰਾ ਮਾਮਲਾ ਕੀ ਹੈ ਜੀ?
ਪੂਰਾ ਮਾਮਲਾ ਜੀ, ਮੈਂ ਹਰਾਜਾ ਤੁਰਿਆ ਹੁੰਦਾ ਸੀਗਾ।
ਹਾਂਜੀ।
ਮੈਂ ਕਿਹਾ ਚੱਲ ਮੈਂ ਆਪਣਾ ਵੀ ਸਰਾਇਨਾ ਵੀ ਜੀ ਟੱਪੇ ਨਾ ਮਰਾੜ ਕਰਨ ਨੂੰ, ਤੇ ਜਦੋਂ ਰਾਹ 'ਚ ਜਦੋਂ ਗਿਆ ਮੈਂ ਸ਼ਿਮਲਾ ਟੱਪ ਗਿਆ ਸੀਗਾ, ਇੱਧਰ ਪਾਸੇ ਕੋਠੇ ਹੁੰਦੇ ਹੈਗੇ ਆ, ਕੋਠੇ ਮੈਂ ਪਿਸ਼ਾਬ ਕਰਨ ਲੱਗ ਪਿਆ, ਮਗਰ ਆ ਕੇ ਨਾ ਪਿਸਤੌਲ ਰੱਖ ਲਿਆ ਇੱਥੇ।
ਇੱਕ ਮਿੰਟ ਜੀ, ਤੇ ਤੁਸੀਂ ਕੰਮ ਪਹਿਲਾਂ ਸਭ ਤੋਂ ਪਹਿਲਾਂ ਇਹ ਦੱਸ ਦਿਓ ਕੀ ਕਰਦੇ ਕੰਮ?
ਮੈਂ ਕੁਆੜ ਦਾ ਕੰਮ ਕਰਦਾ ਜੀ।
ਅੱਛਾ ਜੀ, ਤੇ ਕੀ ਗੱਲਬਾਤ ਬਣੀ?
ਗੱਲਬਾਤ ਮੈਂ ਚਾਂ ਚੱਕ ਮਗਰ ਆ ਕੇ ਨਾ ਦੋ ਬੰਦੇ ਨੇ ਪ- ਇੱਕ ਤਾਂ ਸਕੂਟਰ ਖੜਾ ਰਿਹਾ ਤੇ ਇੱਕ ਮੇਰੇ ਧੌਣ ਤੇ ਪ- ਪਿਸਤੌਲ ਰੱਖ ਲਿਆ ਵੀ ਪੈਸੇ ਕੱਢ ਦੇ।
ਹਾਂਜੀ।
ਮੈਂ ਕਿਹਾ ਮੇਰੇ ਕੋਲ ਤਾਂ ਕੁਛ ਵੀ ਨਹੀਂ ਗਿਆ, ਤੇ ਇੱਧਰ ਜੇਬ 'ਚ ਪੈਸੇ ਸੀ, ਅੰਡਰਗਰਾਉਂਡ ਸੀਗੇ।
ਹਾਂਜੀ।
ਤੇ ਉਹ ਇੱਧਰਲੇ ਪੈਸੇ ਨਾ ਸਾਰੇ ਸੇ ਪੁੱਛਿਆ, ਉਹ ਨੌ ਸੌ ਰੁਪਏ ਸੀ, ਉਹ ਕੱਢ ਕੇ ਲੈ ਗਏ।
ਹਾਂਜੀ। ਅੱਛਾ ਜੀ।
ਤੇ ਮੈਂ ਵੇਖਦਾ ਰਿਹਾ, ਮੈਂ ਕਿਹਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਕੋਈ ਟੱਪਿਆ ਹੈਗਾ। ਤੇ ਦਸ ਪੰਜ ਮਿੰਟ ਦੇਖਿਆ ਤੇ ਫਿਰ ਮੈਂ ਤੁਰ ਪਿਆ ਫਿਰ ਮੈਂ।
ਅੱਛਾ ਜੀ, ਕਿੰਨੇ ਪੈਸੇ ਖੋਲੇ ਤੁਸੀਂ?
ਕੱਲ ਨੂੰ ਗਿਆ ਜੀ।
ਕਿੰਨੇ ਪੈਸੇ ਖੋਲੇ ਜੀ?
ਨੌ ਸੌ ਰੁਪਏ ਜੀ।
ਅੱਛਾ ਜੀ, ਤੇ ਕੋਈ ਥਾਣੇ ਦੀ ਕੰਪਲੇਂਟ ਕਰਾਈ ਜੀ?
ਨਾ ਜੀ, ਕੁਛ ਨਹੀਂ ਕਰਾਇਆ ਜੀ।
ਅੱਛਾ ਜੀ, ਥਾਣੇ ਕੰਪਲੇਂਟ ਤੁਸੀਂ ਕਿਉਂ ਨਹੀਂ ਕਰਾਈ?
ਮੈਂ ਇਹਦੇ ਪਿੱਛੇ ਕੀ ਕਰਾਵਾਂ ਜੀ, ਮੈਂ ਕਿਹਾ ਇਕੱਲਾ ਬੰਦਾ ਕੀ ਕਰੂੰਗਾ ਤਾਂ।
ਅੱਛਾ ਜੀ।
ਮੈਂ ਡਰ ਗਿਆ, ਫਿਰ ਉਹ ਚਲਿਆ ਗਿਆ ਸੀਗਾ ਤੇ ਉਹ ਉੱਥੇ ਨੋਰੇ ਹੀ ਦੱਸਿਆ, ਕਹਿੰਦਾ ਵੀ ਤੂੰ ਫੋ- ਫੋ- ਫੋਟੋ ਮੋਟਰਸਾਈਕਲ ਦਾ। ਮੈਂ ਉਹ ਮੈਨੂੰ ਨਹੀਂ ਪਤਾ ਲੱਗਿਆ ਜੀ।
ਅੱਛਾ ਜੀ, ਤੇ ਤੁਹਾਨੂੰ ਥੋੜੀ ਬਹੁਤੀ ਉਹਨਾਂ ਚੋਰਾਂ ਦੀ ਪਛਾਣ ਹੈਗੀ ਆ?
ਨਹੀਂ ਜੀ, ਪਛਾਣ ਕੋਈ ਨਹੀਂ ਜੀ।
ਅੱਛਾ ਜੀ, ਤੇ ਜਿਹੜੀਆਂ ਵੱਧਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਆਏ ਹੀ ਦਿਨ ਹੈਗਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਵੀ ਲੁੱਟਾਂ ਖੋਹੀ ਹੁੰਦੀ ਹੈ, ਬੰਦ ਕਰੋ ਜੀ।
ਅੱਛਾ ਜੀ।
ਹਾਂਜੀ, ਇਹ ਉਹ ਗਰੀਬ ਬੰਦਾ ਕਿੱਥੋਂ ਤਾਈ ਕਮਾਉਂਦਾ, ਤਾਈ ਖਾਂਦਾ ਹੈਗਾ ਜੀ।
ਹਾਂਜੀ।
ਤੇ ਕਿੱਥੋਂ ਲਿਆ ਕੇ ਦੇ ਗੇੜਾ ਲਾਊਗਾ ਇਹ ਕੰਮ ਕਰੂਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਪ੍ਰਸ਼ਾਸਨ ਤੇ ਜਾਂ ਪੁਲਿਸ ਤੇ ਜਾਂ ਪੰਜਾਬ ਸਰਕਾਰ ਤੋਂ ਹੋਰ ਤੇ ਕੀ ਮੰਗ ਕਰਦੇ ਹੋ?
ਮੈਂ ਇਹਨਾਂ ਤੋਂ ਵੀ ਬਚਾਅ ਕਰੋ ਜੀ, ਸਾਡਾ ਗਰੀਬ ਬੰਦਾ ਦਿਹਾੜੀ ਕਰਦਾ ਜੀ।
ਹਾਂਜੀ।
ਤੇ ਲੁੱਟਾਂ ਖੋਹੀ ਚੱਲੀ ਜਾਂਦੇ ਆ, ਇਹਨਾਂ ਦਾ ਕੋਈ ਛੱਡੋ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ। ਆ ਦੋਸਤੋ, ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੀਆਂ ਵੱਧਦੀਆਂ ਵਾਰਦਾਤਾਂ, ਉਹਨਾਂ ਨੂੰ ਅੰਕਲ ਜੀ ਨੇ ਕਿਹਾ ਹੈਗਾ ਵੀ ਚੋਰਾਂ ਤੇ ਵੱਧ ਤੋਂ ਵੱਧ ਜਿਹੜੀ ਸਖਤੀ ਨਾਲ ਪੁਲਿਸ ਕਾਬੂ ਪਾਵੇ ਅਤੇ ਸਰਕਾਰ ਨੂੰ ਵੀ ਸਖਤੀ ਨਾਲ ਵੀ ਇਹਨਾਂ ਤੇ ਕਾਨੂੰਨ ਆ ਜਿਹੜਾ ਉਹ ਲਾਗੂ ਕਰਨਾ ਚਾਹੀਦਾ। ਧੰਨਵਾਦ ਜੀ। ਜੀ ਅੰਕਲ, ਤੁਸੀਂ ਕੀ ਕਹਿਣਾ ਚਾਹੋਗੇ ਚੋਰਾਂ ਬਾਰੇ?
ਚੋਰਾਂ ਬਾਰੇ ਵੇਖੋ ਜੀ, ਰਕਸ਼ਾ ਚਲਾਉਣ ਵਾਲੇ ਬੰਦੇ ਆ ਜਾਂ ਕੋਈ ਕੁਆੜ ਵੇਚਦੇ ਆ, ਉਹਨਾਂ ਦਾ ਜਾਣੀ ਕਿ ਰਾਹ ਚੋਂ ਖੋਹ ਲੈਂਦੇ ਆ ਪੈਸੇ ਜੀ।
ਹਾਂਜੀ।
ਇਹਨਾਂ ਦਾ ਤੁਸੀਂ ਕਾਰਵਾਈ ਫੁੱਲ ਪਾਓ ਜਿੰਨੇ ਮੁਲਾਜ਼ਮ ਹੈ ਜੀ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।